ਕੀ ਕਿਆ ਗਿਆ ਹੁਣ ਨੇ ਪੁਰਸਾ ਲੋ ਆਹੀ ਨਹੀਂ ਕੋਈ ਗੱਲ ਬਾਤ ਸੁਣੀ ਉੱਥੇ ਤੇ ਮੁਲਕੀ ਬਹੁਤ ਜ਼ਿਆਦਾ ਇਕੱਠਾ ਸਾਰਾ ਪਿੰਡ ਇਕੱਠਾ ਆਇਆ ਹਾਂ ਜਿੱਦਾਂ ਵੋਟਾਂ ਦੇ ਵਿੱਚ ਇਕੱਠੇ ਹੋ ਜਾਂਦੇ ਆ ਕਿੰਨੀਆਂ ਗੋਲੀਆਂ ਲੱਗੀਆਂ ਆ ਤੁਹਾਡੇ ਕੋਈ ਬੱਚੇ ਦੇ ਦੋ ਗੋਲੀਆਂ ਖੜੀ ਤਿੰਨ ਲੱਗੀਆਂ ਕਿੱਥੇ ਲੱਗੀਆਂ ਗੋਲੀਆਂ ਇੱਥੇ ਲੱਗੀਆਂ ਇੱਕ ਵਕੀਰ ਆਉਣ ਦੇ ਨਿਕਲ ਗਿਆ ਤੇ ਇੱਕ ਇੱਥੇ ਆ ਟੁਈ ਤੇ ਲੱਗੀ ਇੱਥੇ ਸੁਖਦੇਵ ਸਿੰਘ ਇੱਧਰ ਆਉਣ ਰਿਹਾ ਛੜ ਤੋਂ ਇਕਲਕੜੇ ਵਾਲੇ ਪੰਨੇ ਉਹ ਮਗਰ ਲੱਗੇ ਆਉਣ ਰਿਹਾ ਇਹ ਮੇਰੇ ਖਿਆਲ 12 ਵਜੇ ਦੀ ਗੱਲ ਆ नहीं, नहीं कारण का नहीं पता नहीं पता नहीं, पता। पर नहीं मैं इतना ही गोलियां चलन दया ही गोली चली है ਕਿੰਨੇ ਲੋਕ ਸੀ ਜਿੰਨਾ ਹਮਲਾਵਾ ਕਿੰਨੇ ਲੋਕ ਦੱਸਦੇ ਆ ਸੁਖਦੇਵ ਸਿੰਘ ਕਿੱਥੇ ਬੈਠਾ ਆ ਸੁਖਦੇਵ ਸਿੰਘ ਇਧਰ ਆਉਣ ਡਿਆ ਛੜਤ ਤੋਂ ਇਕਲਕੜੇ ਵਾਲੇ ਬੰਦੇ ਉਹ ਮਗਰ ਲੱਗੇ ਆਉਣ ਡੇ ਇਹ ਮੇਰੇ ਖਿਆਲ 12 ਵਜੇ ਦੀ ਗੱਲ ਆ ਕੋਈ ਕਾਰਨ ਪਤਾ ਲੱਗਾ ਇਸ ਚੀਜ਼ ਦਾ ਨਹੀਂ ਕਾਰਨ ਤਾਂ ਨਹੀਂ ਪਤਾ ਕਿੰਨੇ ਬੰਦੇ ਸੀ ਤਿੰਨ ਬੰਦੇ ਮੂਲਵਟੇ ਹੀ ਕਿ ਨਹੀਂ ਮੂਲਵਟੇ ਸੁਖਦੇਵ ਸਿੰਘ ਹੁਣ ਕਿੱਥੇ ਨੇ ਸਟਰ ਹੁਣ ਹਸਪਤਾਲ ਆ ਉਹਨਾਂ ਦੀ ਹਾਲਾਤ ਜਿਹੜੇ ਕਿਵੇਂ ਦੇ ਨੇ ਹੁਣ ਦੱਸਦੇ ਕੋਈ ਠੀਕ ਆ ਤਿੰਨ ਬੰਦੇ ਕਿੱਧਰੋਂ ਆਏ ਸੀ ਇਕਲਕੜੇ ਵਾਲੇ ਬੰਦੇ ਆਏ

ਤੇ ਨਹੀਂ ਆਣੇ ਆ ਤੇ ਉਹਨਾਂ ਚੰਨਾ ਦੇ ਕੋਲ ਪਿਸਤੋਲ ਆਇਆ ਦੋ ਦੋ ਹੱਥਾਂ ਦੇ ਵਿੱਚ ਆ ਕੀ ਪਹਿਚਾਣੋ ਬਈ ਕੌਣ ਹੈਗੇ ਹੀ ਉਹ ਜਿਨ੍ਹਾਂ ਨੇ ਕੋਲ ਪਿਸੌਂਡ ਤੇ ਆਣ ਫੇ ਉਹਨੂੰ ਮੁੰਡੇ ਨੂੰ ਪਤਾ ਹੋਊਗਾ ਕੌਣ ਕੌਣ ਨਹੀਂ ਜਾਂ ਫੇ ਲਾਗੇ ਬੰਨੇ ਮਾੜੇ ਮੋਟੇ ਆਉਣਗੇ ਜਾਂ ਹੁਣ ਵੀਡੀਓ ਉਹ ਦੂਜੇ ਕੈਮਰਾ ਕੋਈ ਵੇਖਿਆ ਜਾਊ ਤੇ ਫੇ ਪਤਾ ਲੱਗੂਗਾ ਅਜੇ ਤੱਕ ਕੋਈ ਕੈਮਰੇ ਦੀ ਫੋਟੋ ਸਾਹਮਣੇ ਆਈ ਹੈ ਨਹੀਂ ਸਾਡੇ ਸਾਹਮਣੇ ਨਹੀਂ ਆਈ ਪੁਲਿਸ ਆਈ ਦੋ ਤਿੰਨ ਬੰਦੇ ਆਏ ਪੁਲਿਸ ਦੇ ਉਹਨਾਂ ਪਤਾ ਨਹੀਂ ਕੈਮਰਾ ਵੇਖਿਆ ਕਿ ਨਹੀਂ ਕੋਈ ਵੇਖਿਆ ਜੀ ਪੀਪਲਸ ਵੱਲੋਂ ਕੀ ਕਿਹਾ ਗਿਆ ਹੁਣ ਨੇ ਪੁਰਸਾ ਲੋ ਐ ਹੀ ਨਹੀਂ ਕੋਈ ਗੱਲ ਬਾਤ ਸੁਣੀ ਉੱਥੇ ਤੇ ਮੁਲਕ ਹੀ ਬਹੁਤ ਜ਼ਿਆਦਾ ਇਕੱਠਾ ਸਾਰਾ ਪਿੰਡ ਇਕੱਠਾ ਆਇਆ ਹਾਂ ਜਿੱਦਾਂ ਬੋਟਾਂ ਦੇ ਵਿੱਚ ਇਕੱਠੇ ਹੋ ਜਾਂਦੇ ਆ ਕਿੰਨੀਆਂ ਗੋਲੀਆਂ ਲੱਗੀਆਂ ਆ ਤੁਹਾਡੇ ਬੱਚੇ ਦੇ ਦੋ ਗੋਲੀਆਂ ਨਹੀਂ ਤਿੰਨ ਲੱਗੀਆਂ ਕਿੱਥੇ ਲੱਗੀਆਂ ਗੋਲੀਆਂ ਇੱਥੇ ਲੱਗੀਆਂ ਇੱਕ ਵਕੀਰ ਆਉਂਦੇ ਨਿਕਲ ਗਿਆ ਤੇ ਇੱਕ ਇੱਥੇ ਆ ਟੂਈ ਤੇ ਲੱਗੀ ਇੱਥੇ ਆ ਪਿੱਛੇ ਆਇਓ ਪਿੱਛਾ ਜੂ ਦੇਰਤਾ ਨਾ ਉਹਨੇ ਮੋਟਰਸਾਈਕਲ ਆਇਆ ਰੁਕ ਗਈ ਆ ਕੋਈ ਪਰਾਣੀ ਰੰਜਿਸ਼ ਆ ਜਿਸ ਦੇ ਕਾਰਨ ਗੋਲੀਆਂ ਚਲਾਈਆਂ ਗਈਆਂ ਨਹੀਂ ਵੀ ਸਰਪੰਚੀ ਦੇ ਕਾਰਨ ਕਿਤੇ ਚੱਲੀਆਂ ਗਈਆਂ ਸਰਪੰਚੀ ਦਾ ਕਰਕੇ ਚਲਾਈਆਂ ਗਈਆਂ ਹਾਂ ਉਹ ਦੱਸਿਆ ਜਾਂਦਾ ਪੈਸਾ ਦਾ ਲੈਣ ਦੇਣਾ ਹੈਗਾ ਸੀ ਨਹੀਂ ਪੈਸਾ ਦਾ ਕੋਈ ਲੈਣ ਦੇਣ ਨਹੀਂ ਕੋ ਦਾ ਪੈਸਾ ਦਾ ਕੋਈ ਲੈਣ ਦੇਣ ਨਹੀਂ ਨਾ ਕੋਈ ਪੈਸਾ ਦਾ ਲੈਣ ਦੇਣ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਵਾ ਤੁਹਾਨੂੰ ਮੈਂ ਨਹੀਂ ਉਹਨਾਂ ਦੀ ਗੱਲ ਸੁਣੀ ਉਹ ਤਾਂ ਮੈਂ ਵੀ ਮੁੜ ਕੇ ਆ ਗਿਆ ਜਦੋਂ ਮੁਲਖ ਜੀ ਦਾ ਤੁਹਾਨੂੰ ਪਤਾ ਮੇਲਾ ਲੱਗਾ ਹੁੰਦਾ ਏਦਾਂ ਮੇਲਾ ਲੱਗ ਗਿਆ ਇੱਕ ਮਿੰਟ ਪੁਲਿਸ ਸੁਖਦੇਵ ਸਿੰਘ ਐਸ ਵਕਤ ਕਿੱਥੇ ਹੈਗਾ ਹੱਥਪਚਾਲ ਆਈ ਦੀ ਅਲਾ ਚੱਲਦਾ ਪਿਆ ਤਾਂ ਹਾਂ ਅਲਾ ਚੱਲਦਾ ਪਿਆ ਤੇ ਤੋਂ ਬਾਹਰ ਹੈ ਖਤ ਹੈ ਖਤਰੀ ਤੋਂ ਪਤਾ ਨਹੀਂ ਅੰਦਰ ਆ ਕੇ ਬਾਹਰ ਆ ਗੋਲੀਆਂ ਆਂਦੇ ਆ ਫੋਨ ਕਾਂਦੇ ਆਂਦੇ ਕੱਢ ਦਿੱਤੀਆਂ ਬਚਾ ਹੋ ਗਿਆ ਬਚਾ ਗਿਆ ਹਾਂ ਠੀਕ ਹੈ ਜੀ ਜਿਹੜਾ ਹੈ ਅਨ ਸਟਾਫ ਆਲਰੇਡੀ ਗੋਲੀਆਂ ਚ ਲਈ ਗਿਆ ਠੀਕ ਹੈ ਨਾ ਤੁਹਾਨੂੰ ਇਹ ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀਗੀ ਕਿ ਸਰਦਾਰ ਸੁਖਦੇਵ ਸਿੰਘ ਨੇ ਇੱਥੇ ਤੇ ਮੋਬਾਈਲ ਦੇ ਕਿ ਉਹਨਾਂ ਨੂੰ ਕੋਈ ਮੋਟਰਸਾਈਕਲ ਸਵਾਰ ਆ ਕੇ ਤੇ ਉਹਨਾਂ ਦੇ ਕੋਲ ਉਹਨਾਂ ਨੇ ਪੁਲਿਸ ਚਾਹੀ ਉਹਨਾਂ ਨੂੰ ਹਸਪਤਾਲ ਫੋਰਟਿਸ ਜਿਹੜਾ ਐਡਮਿਟ ਕਰਾਇਆ ਗਿਆ ਤੁਹਾਨੂੰ ਉਹਨਾਂ ਦਾ ਟ੍ਰੀਟਮੈਂਟ ਗੋਲੀਆਂ ਦੇ ਇੱਥੇ ਮਤਲਬ ਕੁਝ ਕੋਲ ਮਿਲੇ ਨੇ ਬਟ ਇਹ ਐਗਜ਼ੈਕਟ ਕਲੀਅਰ ਨਹੀਂ ਹੋ ਰਿਹਾ ਕਿ ਕਿੰਨੀਆਂ ਚੱਲੀਆਂ ਕਿੰਨੀਆਂ ਉਹਨਾਂ ਦੇ ਲੱਗੀਆਂ ਕਿਉਂਕਿ ਉੱਥੇ ਜਾ ਕੇ ਪਤਾ ਲੱਗਣਾ ਅਸੀਂ ਜਾ ਰਹੇ ਹਾਂ ਅਸਲ ਵਿੱਚ ਅਸਾ ਯਾਰ ਇਹ ਤਿੰਨ ਗੋਲੀਆਂ ਜਿਹੜੀਆਂ ਉਹਨਾਂ ਦੇ ਲੱਗੀਆਂ ਦੋ ਪਿੱਠ ਤੇ ਇੱਕ ਲਾਤੇ ਨੇ ਇਹ ਅਜੇ ਮਤਲਬ ਕਲੀਅਰ ਨਹੀਂ ਹੈਗਾ ਜੀ ਕਿਸੇ ਨੂੰ ਵੀ ਕਲੀਅਰ ਹੈਗਾ ਕਥੀ ਦੋਸ਼ੀ ਕਿੰਨੇ ਪਾਏ ਗਏ ਨੇ ਇਹ ਮੋਟਰਸਾਈਕਲ ਸਵਾਰ ਸੀਗੇ ਤਿੰਨ ਕਿਹੜੀ ਸਾਈਡ ਤੋਂ ਆ ਰਹੇ ਸੀ ਪਤਾ ਨਹੀਂ ਇਹ ਕਲੀਅਰ ਕਰ ਰਹੇ ਹਾਂ ਜੀ ਸਰ ਕੈਮਰਾ ਫੁਟੇਜ ਕੋਈ ਮਿਲਦੀ ਹੈ ਇਸ ਥੀਕ ਕਰ ਰਹੇ ਹਾਂ ਜੀ ਜੇ ਸ ਸਾਰਾ ਕਰ ਦੱਸਿਆ ਜਾ ਰਿਹਾ ਜੀ ਪੈਸੇ ਦਾ ਲੈਣ ਦੇਣ ਨਹੀਂ ਇਸ ਕਰਕੇ ਗੋਲੀ ਨਹੀਂ ਨਹੀਂ ਅਸਾ ਕੁਝ ਨਹੀਂ ਸਾਨੂੰ ਪਤਾ ਹੈ ਬਾਰੇ ਕੀ ਕੋ ਰੰਜਿਸ਼ ਸਰ ਮੈਂ ਦੱਸਿਆ ਜੀ ਜੇ ਤੇ ਸਪੌਟ ਤੇ ਖੜੇ ਹਾਂ ਸਾਰੀਆਂ ਚੀਜ਼ਾਂ ਮਤਲਬ ਵੈਰੀਫਿਕੇਸ਼ਨ ਹੋ ਰਹੀ ਹੈ ਉਹ ਸਾਰਾ ਕਰ ਸੀਸੀਟੀਵੀ ਫੁਟੇ ਸਾਹਮਣੇ ਸਾਰੀ ਚੈੱਕ ਕਰ ਰਹੇ ਹੈ ਇੱਥੇ ਵਿੱਚ دہشت ਦਾ ਮਾਹੌਲ ਬਣ ਗਿਆ ਕੀ ਕਹਿਣਾ ਤੁਹਾਡਾ ਨਹੀਂ ਨਹੀਂ ਕੋਈ ਗੱਲ ਨਹੀਂ ਅਸੀਂ ਇੱਥੇ ਖੜੇ ਹਾਂ ਜੀ ਕੋਈ ਪ੍ਰੋਬਲਮ ਨਹੀਂ ਹੈਗੀ ਕੋਈ ਦਿੱਕਤ ਨਹੀਂ ਆਏਗੀ ਕੋਈ ਸ਼ੂ ਠੀਕ ਹੈ